ਲਓ ਵੀ ਇਹ ਟਾਇਰ ਬਾਹਰ
ਬੰਦੇ ਨੂੰ ਲਵੇ ਖੜਾ ਦਾਂਗੇ।
ਇਹ ਆਪਣੇ ਕੋਲੇ ਸਭ ਤੋਂ ਵੱਡਾ ਟਾਇਰ ਹੈ ਜੀ ਕਿ ਇਹ ਤੋਂ ਵੀ
ਇਹ ਤੋਂ ਹੋਰ ਵੀ ਹਾਈਟ 'ਚ ਵੀ ਹੈਗੇ ਨੇ।
ਹਾਈਟ 'ਚ ਹੈਗੇ ਨੇ। ਤੇ
ਵਜਨ 'ਚ, ਹੈਵੀ ਕੰਮ 'ਚ, ਹੈਵੀ ਡਿਊਟੀ।
ਅਪਰੋਕਸ ਤੁਹਾਡੇ ਹਿਸਾਬ ਨਾਲ ਕੱਲੇ ਟਾਇਰ ਦਾ ਵਜਨ ਕਿੰਨਾ ਹੋਊਗਾ?
ਇਹ ਤਿੰਨ ਕੁਇੰਟਲ ਹੈ ਜੀ।
ਤਿੰਨ ਕੁਇੰਟਲ। ਟਿਊਬਲੈਸ ਹੈ ਜਾਂ ਟਿਊਬ ਵਾਲਾ?
ਟਿਊਬਲੈਸ।
Tubeless tyre. ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਸੋ ਮਿੱਤਰੋ, ਅੱਜ ਪਹੁੰਚੇ ਹਾਂ ਜੀ ਜਲੰਧਰ ਤੇ ਦੋ ਦਿਨ ਵਿਆਹ ਦੇ ਪ੍ਰੋਗਰਾਮ ਚ ਉਲਝੇ ਰਹੇ ਜੀ, ਉਹਦੇ ਕਰਕੇ ਕਿਤੇ ਜਾ ਨਹੀਂ ਸਕੇ ਹਨਾ ਜੀ, ਤੇ ਦੋ ਦਿਨ ਛੁੱਟੀ ਲਈ ਚੰਗੀ ਅਸੀਂ ਨੇ। ਅੱਜ ਪਹੁੰਚੇ ਜੀ ਅਸੀਂ ਸਪੀਡਵੇਜ਼ ਹਨਾ ਟਾਇਰ ਇੰਡਸਟਰੀ ਜਿਹੜੀ ਆਪਣੀ ਜਲੰਧਰ ਦੇ ਵਿੱਚ ਹੈ ਜੀ। ਸੋ ਪਿੱਛੇ ਤੁਸੀਂ ਟਾਇਰ ਦੇ ਟਾਇਰ ਦੇਖ ਰਹੇ ਆ। ਅ, ਅਸਲ 'ਚ ਜਿਹੜਾ ਆਪਣਾ ਨਵਾਂ ਪ੍ਰੋਜੈਕਟ ਲਾਇਆ ਜੀ ਆਪਾਂ ਨੇ TRALI ਦਾ, ਉਹਦੇ ਟਾਇਰਾਂ ਰਿਲੇਟਡ ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ। ਤੇ ਅੱਜ ਦੇਖਦੇ ਹਾਂ ਵੀ ਟਾਇਰ ਸਿਲੈਕਸ਼ਨ ਕਰਦੇ ਫਿਰਦੇ ਹਾਂ ਔਰ ਟਾਇਰਾਂ ਦੇ ਐਡੇ ਵੱਡੇ ਤੁਹਾਨੂੰ ਗੋਦਾਮ ਦੇ ਵਿੱਚ ਆ, ਤਾਂ ਤੁਹਾਨੂੰ ਆਪਾਂ ਪਹਿਲਾਂ ਸਰਵੇ ਕਰਾਈਏ ਟਾਇਰਾਂ ਦਾ ਆਪਾਂ, ਉਸ ਤੋਂ ਬਾਅਦ ਅੱਗੇ ਆ ਜਿਹੜਾ ਆਪਾਂ ਬਲੌਗ ਕੰਟੀਨਿਊ ਕਰਦੇ ਹਾਂ। ਤੇ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਇੱਕ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਪਿੱਛੇ ਤੁਸੀਂ ਮੇਰੇ ਪਰਾਲੀ ਦੀਆਂ ਗੱਠਾਂ ਦੇਖ ਰਹੇ ਹੋ, ਮੈਂ ਸਪੀਡਵੇਜ਼ ਵਾਲਿਆਂ ਦੀ ਖੜਾ। ਪੂਰੇ ਪੰਜਾਬ ਲੈਵਲ ਦੇ ਜਿੰਨੇ ਵੀ ਆਪਣੇ ਜ਼ਿਮੀਦਾਰ ਵੀਰ ਕੋਈ ਗੱਠਾਂ ਦਾ ਕੰਮ ਕਰਦਾ ਤਾਂ ਉਹ ਇਹ ਪਰੇਸ਼ਾਨੀ ਦੇ ਵਿੱਚ ਹੈ ਵੀ ਮੇਰੀਆਂ ਗੱਠਾਂ ਵਿਕਣਗੀਆਂ ਤਾਂ ਵਿਕਣਗੀਆਂ ਕਿੱਥੇ? ਤਾਂ ਉਹਨਾਂ ਲਈ ਇੱਕ ਪੰਜਾਬ ਦੇ ਵਿੱਚ ਆਪਾਂ ਮੈਂ ਤੁਹਾਡੇ ਲਈ ਅੱਜ ਵੀਡੀਓ ਮਤਲਬ ਇੱਥੋਂ ਬਣਾ ਰਿਹਾ, ਤਾਂ ਉਹਦਾ ਗੱਠਾਂ ਦਾ ਜਿਹੜਾ ਹੱਲ ਕੀਤਾ ਗਿਆ। ਵੀਰ ਉਹ ਨਹੀਂ ਕਹਿੰਦੇ ਵੀ ਸਾਨੂੰ ਗੱਠਾਂ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਰਹਿੰਦੀ ਹੈ, ਵੀ ਸਾਡੇ ਕੋਲ ਗੱਠ ਪੂਰੀ ਨਹੀਂ ਹੁੰਦੀ ਹਨਾ, ਵੀ ਸਾਨੂੰ ਗੱਠਾਂ ਦੀ ਜ਼ਰੂਰਤ ਹੈ ਬਹੁਤ। ਤਾਂ ਪਿੱਛੇ ਗੱਠਾਂ ਦੇਖ ਲਓ, ਇੱਧਰ ਇਹਨਾਂ ਨੇ ਪਲਾਂਟ ਲਾਇਆ ਹੋਇਆ। ਇਹ ਜਿਹੜਾ ਪੂਰਾ ਪਲਾਂਟ ਹੈ, ਇਹਦੀ ਜਿਹੜੀ ਮਤਲਬ ਹੀਟ ਤਿਆਰ ਹੁੰਦੀ ਹੈ, ਉਹਨੂੰ ਕਿਤੇ ਨਾ ਕਿਤੇ ਇਹ ਟਾਇਰ ਦੇ ਵਿੱਚ ਯੂਜ਼ ਲੈਂਦੇ ਨੇ ਹਨਾ। ਟਾਇਰ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ, ਤੇ ਵੀਰ ਤੋਂ ਇੱਕ ਵਾਰ ਜਾਣਕਾਰੀ ਲੈਂਦੇ ਆ। ਤੇ ਵੀਰ ਜੀ ਸਾਡੇ ਨਾਲ ਹੈ ਤੇ ਸਾਨੂੰ ਟਾਇਰਾਂ ਦੀ ਵੀ ਜਾਣਕਾਰੀ ਦੇਣਗੇ। ਵੀਰ ਜੀ, ਇਦਾਂ ਦੱਸੋ ਵੀ ਗੱਠਾਂ ਦੀ ਰਿਕੁਆਇਰਮੈਂਟ ਕਿੰਨੀ ਕੁ ਹੈ ਤੁਹਾਨੂੰ ਪਹਿਲਾਂ?
ਬਹੁਤ ਜ਼ਿਆਦਾ ਜੀ।
ਪੰਜਾਬ ਦਾ ਕੋਈ ਵੀ ਹੈ ਨਾ ਜਿਹੜਾ ਗੱਠਾਂ ਨੂੰ,
ਜਿਹੜਾ ਮਰਜ਼ੀ ਡੀਲਰ, ਜਿਹੜਾ ਮਰਜ਼ੀ ਬੈਲਰ ਵਾਲਾ ਮਾਲਕ ਹੈ, ਉਹ ਸਾਈ ਕੰਟੈਕਟ ਨੰਬਰ ਤੁਹਾਨੂੰ ਦਵਾਂਗੇ, ਉਹ ਸਾਡੇ ਨਾਲ ਸੰਪਰਕ ਕਰਨ।
ਹਾਂਜੀ, ਠੀਕ ਹੈ ਜੀ, ਸੰਪਰਕ ਕਰਨਾ।
ਹਾਂਜੀ,
ਤੇ ਇਹਨੂੰ ਤੁਸੀਂ ਵਰਤੋਂ ਚ ਕਿਵੇਂ ਲੈਂਦੇ ਹੋ ਜੀ?
ਵਰਤੋਂ 'ਚ ਸਾਰੇ TRALI ਆ, ਬੈਲਟ ਕਨਵੇਅਰ ਬੋਲਰ ਤੇ ਜਾਏਗਾ ਉੱਪਰ, ਅੱਗ ਬਲੇਗੀ, ਸਟੀਮ ਬਣੇਗੀ।
ਹਾਂਜੀ, ਆ ਠੀਕ ਹੈ ਜੀ, ਹਾਂਜੀ, ਭਾਫ ਤਿਆਰ ਹੋ ਗਈ।
ਠੀਕ ਹੈ। ਹਾਂਜੀ ਹਾਂਜੀ, ਭਾਫ ਹੋ ਗਿਆ, ਉਹ ਪਾਈਪਲਾਈਨ ਕੀਤੀ ਹੋਈ ਆ ਸਾਰੀ ਫੈਕਟਰੀ 'ਚ ਅਸੀਂ ਯੂਜ਼ ਕਰਦੇ
ਠੀਕ ਹੈ, ਹਾਂਜੀ, ਠੀਕ ਹੈ ਜੀ। ਤੇ ਤੁਸੀਂ ਜਿਹੜੀ ਭਾਫ ਹੈ ਉਹਨੂੰ ਫਿਰ ਅੱਗੇ ਟਾਇਰਾਂ ਦੇ ਉਹਦੇ ਚ ਵਰਤੋਂ ਚ ਲੈਂਦੇ ਹੋ,
ਹਾਂ। ਹਾਂਜੀ ਹਾਂਜੀ ਹਾਂਜੀ, ਟਾਇਰ ਟਾਇਰਾਂ ਦੇ ਵਿੱਚ ਯੂਜ਼ ਹੁੰਦੀ ਹੁੰਦੀ ਆਪ।
ਯੂਜ਼ ਹੁੰਦੀ ਹੈ। ਠੀਕ ਹੈ ਜੀ, ਠੀਕ ਹੈ। ਇਹਦੇ ਵਿੱਚ ਜ਼ਰੂਰੀ ਨਹੀਂ ਹੈ ਵੀ ਤੁਸੀਂ ਛੋਟਾ ਬੇਲਰ ਹੈ ਉਹਦੀਆਂ ਹੀ ਗੱਠਾਂ ਲੈ ਕੇ ਆਉਣੀਆਂ, ਵੱਡਾ ਬੇਲਰ ਹੈ, ਰਾਉਂਡ ਹਨਾ ਜਿਹੜੀ ਗੱਠ ਹੈ, ਗੋਲ ਗੱਠ ਹੈ, ਚੌਰਸ ਗੱਠ ਹੈ, ਜਿਵੇਂ ਦੀ ਵੀ ਹੈ ਸਾਰੀ ਇੱਥੇ ਦੇਖੋ ਖੋਲ ਖੋਲ ਕੇ ਮਤਲਬ ਇਹਦੇ ਰਾਹੀਂ ਚੱਲਦੀ ਰਹਿਣੀ ਹੈ ਉੱਪਰ ਉੱਪਰ, ਫਿਰ ਇਹਦੀ ਭਾਫ ਬਣ ਕੇ ਭਾਫ ਹੈ ਜਿਹੜੀ ਅੱਗੇ ਉਹ ਵਰਤੋਂ ਚ ਲੈ ਲੈਂਦੇ ਨੇ। ਸੋ ਆਪਾਂ ਚੱਲਦੇ ਹਾਂ ਜੀ, ਹੁਣ ਆਪਾਂ ਤੁਹਾਨੂੰ ਟਾਇਰਾਂ ਦਾ ਦਿਖਾਉਂਦੇ ਹਾਂ ਅੱਗੇ ਵੀ ਟਾਇਰਾਂ ਦਾ ਜਿਹੜਾ ਕਿਵੇਂ ਚੱਲਦਾ। ਦੇਖੋ ਇੱਥੇ ਗੱਠਾਂ ਖੋਲੀ ਜਾਂਦੇ ਨੇ ਜੀ। ਸੋ ਦੇਖੋ ਇੱਥੇ ਗੱਠਾਂ ਜਿਹੜੀਆਂ ਇਹ ਉੱਪਰ ਸਿੱਧੀਆਂ ਚੱਲੀ ਜਾਣੀਆਂ ਨੇ ਨਾਲ ਦੀ ਨਾਲ। ਠੀਕ ਹੈ ਜੀ। ਸੋ ਇਹ
ਕੰਮ ਦਾ ਮੈਨੂੰ ਪਤਾ ਨਹੀਂ ਕਿੰਨੀ ਹੈ, ਇੱਕ ਪੁੱਛ ਲੈਂਦੇ, ਅੱਠ ਟਰਾਲੀਆਂ ਲੱਗ ਜਾਂਦੀਆਂ ਸਾਡੇ ਦਿਨ ਰਾਤ ਦੀਆਂ।
ਠੀਕ ਹੈ ਜੀ, ਹਾਂਜੀ,
ਇੱਕ ਦਿਨ ਦੇ ਵਿੱਚ ਅੱਠ ਟਰਾਲੀਆਂ ਦੀ ਇਹਨਾਂ ਦੀ ਮਤਲਬ ਕਿ ਖਪਤ ਹੈ ਇਸ ਗੱਟੇ।
ਖਪਤ ਹੈ ਵੀ ਮਤਲਬ ਇੱਥੇ ਸਟਾਕ ਵੀ ਹੋਈ ਜਾਂਦੀਆਂ ਇਹਦਾ ਹਨਾ, ਸਟਾਕ ਵੀ ਇਹ ਟਰਾਲੀਆਂ ਦੀ ਅੱਠ ਦੀ ਖਪਤ ਹੋ ਜਾਂਦੀ ਹੈ ਇੱਥੇ Daily daily daily.
ਹਾਂਜੀ, daily.
ਸੋ ਭਾਈ ਸੱਜਣ ਵੀਰ ਜਿਹੜਾ ਕੋਈ ਗੱਠਾਂ ਦਾ ਅੱਗੇ ਕੰਮ ਵੀ ਕਰਨਾ ਚਾਹੁੰਦਾ, ਉਹ ਅੱਗੇ ਕੰਟਰੈਕਟ ਬੇਸ ਤੇ ਹੋ ਜਾਂਦਾ ਜੀ, ਵੀ ਜਿਵੇਂ ਕੋਈ ਗਾਹਾਂ ਨੂੰ ਵੀ ਬੰਦਾ ਕੰਮ ਕਰਨਾ ਚਾਹੁੰਦਾ ਕੋਈ।
ਹਾਂਜੀ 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 ਐਡਵਾਂਸ ਬੁਕਿੰਗ।
ਅੱਛਾ, ਉਹ ਵੀ ਹੋ ਜਾਂਦਾ, ਐਡਵਾਂਸ ਬੁਕਿੰਗ ਹੋ ਜਾਂਦੀ ਹੈ ਵੀ ਮੇਰੇ ਕੋਲ ਇੰਨੇ ਏਕੜ ਦਾ ਮਾਲ ਹੈ ਵੀ ਮੈਂ ਤੁਹਾਨੂੰ ਦੇਣਾ, ਵੀ ਤੁਸੀਂ ਆਪਣਾ ਹਨਾ ਉਹ ਚੀਜ਼ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚੱਲਦੇ ਹਾਂ ਹੁਣ ਟਾਇਰ ਤੁਹਾਨੂੰ ਦਿਖਾਉਂਦੇ ਆ ਵੀ ਟਾਇਰਾਂ ਦੀ ਕੀ ਕੀ ਕੁਆਲਿਟੀ ਹੈ। ਸੋ ਸਾਰੀ ਜਾਣਕਾਰੀ ਦਿੰਦੇ ਆ ਜੀ ਟਾਇਰਾਂ ਦੀ। ਲਓ ਜੀ, ਟਾਇਰਾਂ ਵਾਲੇ ਆਪਾਂ ਗੋਦਾਮ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਵੀਰ ਤੋਂ ਜਾਣਕਾਰੀ ਲੈਂਦੇ ਆ। ਲੋ ਸਪੀਡ, ਹਾਈ ਸਪੀਡ ਹਨਾ ਜੀ, ਕਿਹੜੇ ਵਹੀਕਲ ਤੋਂ ਸਟਾਰਟ ਕਰਦੇ ਨੇ ਟਾਇਰ। ਬਹੁਤ ਤਰ੍ਹਾਂ ਦਾ ਟਾਇਰ ਹੈ ਜੀ, ਅੱਧੇ ਅੱਧੇ ਇੰਚ ਦੇ ਹਿਸਾਬ ਨਾਲ, ਡਿਜ਼ਾਈਨ ਦੇ ਹਿਸਾਬ ਨਾਲ ਬਹੁਤ ਤਰ੍ਹਾਂ ਦੀ ਟਾਇਰ ਚੋਇਸ ਆਪਾਂ ਨੂੰ ਮਿਲ ਜਾਂਦੀ ਹੈ। ਆਪਣੀ ਕੰਪਨੀ ਦਾ ਦੱਸ ਦਿਓ ਕਦੋਂ ਤੋਂ ਆਪਣੀ ਕਦੋਂ ਤੋਂ ਸਟਾਰਟ ਹੋਈ ਵੀ ਹੈ?
ਸਪੀਡ ਵੇਜ਼ ਰਬੜ ਕੰਪਨੀ ਉੱਨੀ ਸੌ ਪੈਂਹਠ ਤੋਂ ਜੀ।
ਅੱਛਾ, ਠੀਕ ਹੈ ਜੀ। ਤੇ ਆਪਾਂ ਜਿਹੜੇ ਟਾਇਰ ਹੈ ਉਹ ਕਿਹੜੇ ਸਾਈਜ਼ ਤੋਂ ਸਟਾਰਟ ਕਰਦੇ ਆ ਤੇ ਕਿੱਥੇ ਤੱਕ ਟਾਇਰ ਜਾਂਦਾ ਪੂਰਾ?
ਹਾਂਜੀ ਹਾਂਜੀ। ਐਕਟਿਵਾ ਤੋਂ ਲੈ ਕੇ ਜਹਾਜ਼ ਤੱਕ ਜੀ, ਪੂਰੇ ਸਾਈਜ਼ ਜੀ।
ਠੀਕ ਹੈ, ਪੂਰੇ
ਐਗਰੀਕਲਚਰ, ਇੰਡਸਟਰੀਅਲ, ਟੂ ਵੀਲਰ।
ਹੂੰ ਟੂ ਵੀਲਰ, ਫੋਰ ਵੀਲਰ ਦੇ ਜਿਵੇਂ ਮਤਲਬ ਫਰੰਟ back ਵਾਲੇ।
ਹਾਂਜੀ ਹਾਂਜੀ, two wheeler, agriculture, four four wheeler ਵੀ ਆ ਗਿਆ ਜੀ, ਇੰਡਸਟਰੀਅਲ ਫੋਰ ਵੀਲਰ ਆ ਗਿਆ ਜੀ।
ਠੀਕ ਹੈ, ਸਾਨੂੰ TRALI ਦੇ ਟਾਇਰਾਂ ਬਾਰੇ ਦੱਸੋ, ਜਿਹੜੀ ਅੱਜ ਆਪਾਂ ਮੁੱਦੇ ਤੇ ਅੱਜ ਪਹੁੰਚੇ ਵੀ ਆਂ ਵੀ TRALI ਦੇ ਟਾਇਰਾਂ ਦੇ ਵਿੱਚ ਕਿੰਨੇ ਤਰ੍ਹਾਂ ਦੀ ਗੁੱਡੀਆਂ ਜਿਹੜੀਆਂ ਆਪਾਂ ਨੂੰ ਕਿੰਨੇ ਪਲਾਈ ਦੇ ਵਿੱਚ ਟਾਇਰ ਮਿਲਦਾ ਸਪੀਡ ਵੇਜ ਦਾ। ਇਹ ਸਪੀਡ ਵੇਜ ਦਾ ਸੋਲਾਂ ਪਲਾਈ ਚ ਆ ਗਿਆ ਹਜ਼ਾਰ ਵੀਹ, ਅਠਾਰਾਂ ਪਲਾਈ ਚ ਹਜ਼ਾਰ ਵੀਹ, ਸੋਲਾਂ ਅਠਾਰਾਂ।
ਹਾਂਜੀ ਹਾਂਜੀ, ਸੋਲਾਂ ਅਠਾਰਾਂ ਕੋਈ
ਠੀਕ ਹੈ। ਅੱਛਾ, ਇਹ ਕਿੰਨੇ ਤਰ੍ਹਾਂ ਦੀ ਗੁੱਡੀ ਚ ਆ ਗਿਆ ਇਹ ਟਾਇਰ?
ਗੁੱਡੀ ਤਿੰਨ ਡਿਜ਼ਾਈਨ ਆ ਜੀ।
ਤਿੰਨ ਡਿਜ਼ਾਈਨ ਹੈ। ਆ ਆ ਆ ਮੋਸਟਲੀ ਟਰੱਕਾਂ 'ਚ ਬਹੁਤ ਦੇਖਿਆ ਸੀ ਨੇ ਇਹ ਫਰੰਟ 'ਚ ਹਨਾ।
ਹਾਂਜੀ ਹਾਂਜੀ, ਫਰੰਟ ਬ੍ਰੇਕ ਗੁੱਟੀ ਕਹਿ ਦਿੰਦੇ ਆਪਾਂ, ਮੋਹਲਾ ਟਾਇਰ ਕਹਿ ਦਿੰਦੇ ਆ ਜੀ ਇਹਨੂੰ, ਆਪਾਂ ਬੈਕ ਸਾਈਡ ਕਹਿ ਦਿੰਦੇ ਆ।
ਠੀਕ ਹੈ, ਬੈਕ ਸਾਈਡ ਕਹਿ ਦਿੰਦੇ ਆ।
ਹਾਂਜੀ,
ਅੱਛਾ, ਇੱਕ ਆਹ ਟਾਇਰ ਬੜਾ ਹੁਣ TRALI 'ਚ ਸਾਡੇ ਕੋਲ ਕਸਟਮਰ ਡਿਮਾਂਡ ਕਰਦਾ, ਇਹ ਵੱਡਾ ਵੀ ਹੈ ਸਾਈਜ਼ 'ਚ ਹਨਾ ਜੀ ਥੋੜਾ ਜਿਹਾ।
ਐਗਰੀਕਲਚਰ। ਹਾਂਜੀ ਹਾਂਜੀ, ਗਿਆਰਾਂ ਵੀਹ ਜੀ, ਗਿਆਰਾਂ ਸੌ ਵੀਹ।
ਇਹ ਕਿੰਨਾ ਗਿਆਰਾਂ ਨੰਬਰ ਆ? ਗਿਆਰਾਂ ਸੌ ਵੀਹ, ਗਿਆਰਾਂ ਸੌ ਵੀਹ ਆ ਗਿਆ।
ਹਾਂਜੀ
ਇਹ ਜਿਹੜਾ ਮਤਲਬ ਤੁਸੀਂ ਹੁਣ ਕੋਈ ਵੀ ਟਾਇਰ ਆ, ਜਿਵੇਂ ਟਰੈਕਟਰ ਟਾਇਰ ਦਿੰਦੇ ਹੋ ਹਨਾ ਜੀ, ਤੇ ਇਧਰ ਆ ਲੋ ਸਪੀਡ ਟਾਇਰ ਆ ਗਏ, ਇਹਨਾਂ ਇਹਨਾਂ ਦੀ ਤੁਸੀਂ ਗਰੰਟੀ ਵਾਰੰਟੀ ਵੀ ਦਿੰਦੇ ਹੋ?
ਹਾਂਜੀ ਹਾਂਜੀ, ਗਰੰਟੀ ਦਿੰਨੇ ਜੀ।
ਠੀਕ ਹੈ, ਹੂੰ
ਟੂ ਵੀਲਰ ਦੀ ਪੰਜ ਸਾਲ, ਐਗਰੀਕਲਚਰ ਦੀ ਤਿੰਨ ਸਾਲ।
ਠੀਕ ਹੈ।
ਹਾਂਜੀ, ਬਾਕੀ ਗਾਹਕ ਤੇ ਡਿਪੈਂਡ ਕਰਨ, ਯੂਜ਼ ਕਰਨ ਵਰਤਨ ਤੇ ਆ ਵੀ ਕਿਸ ਤਰੀਕੇ ਨਾਲ ਇਹਨੂੰ ਵਰਤਦਾ ਜੀ।
ਤੇ ਆ ਇੱਕ ਬੜਾ ਅਸੀਂ ਅਜੀਬ ਜਿਹਾ ਦੇਖ ਰਹੇ ਹਾਂ, ਇਹ ਕੀ ਚੀਜ਼ ਹੈ ਜੀ?
ਇਹ ਸਲੋ ਤੇ ਹੈ ਜੀ, ਬਰਫ਼ ਤੇ ਜਾਂ ਕੋਈ ਥੋੜਾ ਬਹੁਤ ਹੈਵੀ ਕੰਮ ਹੈ, ਰੇਤ ਆ ਜਾਂ ਕੀ, ਉਹਦੇ 'ਚ ਚੱਲਣ ਵਾਸਤੇ।
ਅੱਛਾ, ਸਲੋ ਤੇ ਆ ਗਿਆ। ਠੀਕ ਹੈ। ਸਾਨੂੰ ਬਾਈ ਜੀ ਇੱਕ ਹੋਰ ਦੱਸੋ ਵੀ ਹੁਣ ਅਸੀਂ ਅੱਜ ਬਹੁਤ ਤਰ੍ਹਾਂ ਦੇ ਟਾਇਰ ਦੇਖੇ ਆ ਇੱਥੇ, ਇਹ ਤਕਰੀਬਨ ਭਾਰਤ ਚ ਇੰਡੀਆ ਚ ਤਾਂ ਵਰਤੋਂ ਚ ਆਉਂਦਾ ਨਹੀਂ ਹਨਾ ਟਾਇਰ।
ਹਾਂਜੀ ਹਾਂਜੀ,
ਜਿਵੇਂ ਇੱਧਰ ਗੁੱਡੀਆਂ ਦੇਖ ਰਹੇ ਹਾਂ ਆਪਾਂ, ਬਹੁਤ ਤਰ੍ਹਾਂ ਦੀ ਗੁੱਡੀਆਂ। ਤੁਸੀਂ ਕਿੱਥੇ ਕਿਹੜੀ ਕਿਹੜੀ ਕੰਟਰੀ 'ਚ ਜਿਹੜਾ ਸਮਾਨ ਐਕਸਪੋਰਟ ਵੀ ਕਰਦੇ ਹੋ?
ਅੱਸੀ ਕੰਟਰੀਆਂ 'ਚ ਜੀ ਇਹ ਐਕਸਪੋਰਟ ਐਕਸਪੋਰਟ ਹੀ ਹੁੰਦਾ ਜੀ ਸਾਰਾ।
ਘੱਟੋ ਘੱਟ ਜ਼ਿਆਦਾਤਰ ਤੁਹਾਡਾ ਜਿਹੜਾ ਐਕਸਪੋਰਟ ਹੁੰਦਾ, ਆਪਣੇ ਕੋਲ ਤਾਂ ਰੈਗੂਲਰ ਜਿਹੜੇ ਮਾਡਲ ਚੱਲਦੇ ਚੱਲਦੇ ਆ ਹਨਾ,
ਹਾਂਜੀ ਹਾਂਜੀ, ਐਗਰੀਕਲਚਰ ਲੋਕਲ ਬਹੁਤ ਆ ਜੀ, ਪੰਜਾਬ 'ਚ, ਇੰਡੀਆ 'ਚ ਬਹੁਤ ਜ਼ਿਆਦਾ ਟਾਇਰ ਜਾਂਦਾ ਜੀ।
ਬਹੁਤ ਜ਼ਿਆਦਾ ਟਾਇਰ ਚੱਲਦਾ ਆ।
ਹਾਂਜੀ,
ਨੀਚੇ ਜਿਹੜੇ ਪਏ ਨੇ ਇਹ ਬਾਈਕ ਦੇ ਆ ਗਏ ਆਪਣੇ, ਐਕਟਿਵਾ ਦੇ ਆ ਗਏ।
ਬਾਈਕ ਦੇ, ਐਕਟਿਵਾ ਦੇ। ਹਾਂਜੀ ਹਾਂਜੀ, ਪੂਰੀ ਪੂਰੀ ਜੀ, ਸਟਿੱਕਰ ਲੱਗਾ।
ਇਹ ਇਹਨਾਂ ਦੀ ਗਾਰੰਟੀ ਵਾਰੰਟੀ ਪੂਰੀ ਰਹਿੰਦੀ ਆਪਣੀ? ਵਿਦ ਟਿਊਬ ਰਹਿੰਦੇ ਨੇ ਇਹ?
ਹਾਂਜੀ, ਟਿਊਬਲੈਸ ਟਾਇਰ ਹੈ, ਟਿਊਬਲੈਸ ਟਿਊਬ ਟੈਪ ਵੀ ਹੈ ਜੀ।
ਟਿਊਬ ਵੀ ਪੈ ਜਾਂਦੀ ਹੈ ਤੇ ਟਿਊਬਲੈਸ ਵੀ ਪੈ ਜਾਂਦਾ, ਇਹਦੀ ਵੀ ਗਾਰੰਟੀ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ, ਗਰੰਟੀ ਪੂਰੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਇਹਨੂੰ ਬਾਈ ਚਾਂਸ ਮਤਲਬ ਹੁਣ ਤਾਂ ਅੱਜ ਤਾਂ ਆਪਾਂ ਫੈਕਟਰੀ ਖੜੇ ਆ ਜੀ ਹਨਾ, ਇਹਨੂੰ ਖਰੀਦਣ ਦਾ ਕੀ ਪ੍ਰੋਸੈਸ ਹੈ ਇਹਦਾ?
ਹਰੇਕ ਜਗ੍ਹਾ ਤੇ ਸਾਡੇ ਡੀਲਰ ਆ ਜੀ, ਉਹਨਾਂ ਨਾਲ ਸੰਪਰਕ ਕਰੋ।
ਅੱਛਾ, ਠੀਕ ਹੈ। ਕੋਈ ਬੰਦਾ ਸਿੱਧਾ ਨਾ ਆਵੇ ਜਣੀ?
ਸਿੱਧਾ ਨਹੀਂ,
ਸਿੱਧਾ ਨਹੀਂ ਤੁਸੀਂ ਦਿੰਦੇ ਵੀ ਜੇ ਕਿਸੇ ਨੇ ਲੈਣਾ ਤਾਂ ਉਹ ਮਤਲਬ ਬਾਈ ਡੀਲਰ ਆਵੇ।
ਨਹੀਂ, ਸਾਡੇ ਸੇਲ ਪਰਚੇਜਮੈਨ ਬੈਠੇ ਆ, ਉਹਨਾਂ ਨਾਲ ਗੱਲ ਹੋ ਸਕਦੀ ਹੈ ਕਿਸੇ ਨੇ ਕਿੰਨੇ ਟਾਇਰ ਲੈਣੇ ਆ।
ਅੱਛਾ, ਠੀਕ ਹੈ ਜੀ। ਕਿਸੇ ਨੇ ਕਿੰਨੇ ਤੇ ਲੈਣੇ?
ਹਾਂਜੀ
ਠੀਕ ਹੈ, ਠੀਕ ਹੈ। ਇੱਕ ਵਾਰ ਆਪਾਂ ਵਾਕ ਰਾਉਂਡ ਦਈਏ ਆਪਾਂ ਹਨਾ, ਵੀ ਟਾਇਰਾਂ ਦੇ ਵਿੱਚ ਬਹੁਤ ਤਰ੍ਹਾਂ ਦੀ ਦੇਖੋ ਚੁਆਇਸ ਇੱਥੇ ਆਪਾਂ ਨੂੰ ਮਿਲ ਜਾਂਦੀ ਹੈ, ਚਾਹੇ ਉਹ ਛੋਟੇ ਟਾਇਰ ਆ, ਵੱਡੇ ਟਾਇਰ ਆ। ਅੱਜ ਅਸੀਂ ਹੱਥ ਦੇ ਸੈਂਡੀ ਆਪਾਂ ਨੂੰ ਉਹ ਦੂਜੇ ਤਵੀਆਂ ਤੋਂ ਹਲਾਂ ਹੁਲਾਂ ਵਾਸਤੇ ਵੀ ਬਹੁਤ ਤਰ੍ਹਾਂ ਦੀ ਚੁਆਇਸ ਮਿਲ ਗਈ।
ਟਾਇਰਾਂ ਦੇਖੋ ਕਿੰਨੇ ਪਏ ਆ ਟਾਇਰ।
ਹਾਂ, ਹਲਾਂ ਵਾਸਤੇ ਕਿੰਨੇ ਇੰਚੀ ਕਹਿੰਦਾ ਤੂੰ ਉਹ?
ਆਪਾਂ ਨੂੰ ਸਾਢੇ ਅਠਾਰਾਂ, ਸੋਲਾਂ।
ਸਾਢੇ ਅਠਾਰਾਂ ਸੋਲਾਂ।
ਹਾਂਜੀ
ਟਰੈਕਟਰਾਂ ਦੇ ਵੀ ਟਾਇਰ ਦਿਖਾਉਂਦੇ ਆਪਾਂ ਤੁਹਾਨੂੰ, ਜਿਵੇਂ ਆ ਫਰੰਟ ਟਾਇਰ ਪਏ ਆ ਹਨਾ, ਜਿਵੇਂ ਆ ਛੇ ਪੰਜਾਹ ਸੋਲਾਂ ਆ ਗਿਆ ਟਾਇਰ, ਛੇ ਸੌ ਸੋਲਾਂ, ਸੱਤ ਪੰਜਾਹ ਸੋਲਾਂ ਹਨਾ, ਨੌ ਸੌ ਸੋਲਾਂ, ਹਜ਼ਾਰ ਵੀ।
ਜੀ।
ਉਹ ਅੱਗੇ ਬਹੁਤ ਤਰ੍ਹਾਂ ਦੇ ਆ, ਹਾਕੀ ਗੁੱਡੀ ਟਾਇਰ,
ਆ ਆ ਫੋਰਕ ਲਿਫਟਰ ਦੇ ਟਾਇਰ ਆ ਗਏ, ਜਿਹੜੇ ਆਪਣੇ ਲਿਫਟਰ ਨਹੀਂ ਹੁੰਦੇ, ਹਾਂ, ਉਹਨਾਂ ਦੇ ਟਾਇਰ ਆ ਗਏ।
ਉਹ ਉਹ ਲਿਫਟਰ ਲਿਫਟਰ ਹੁੰਦੇ ਆ ਜਿਹੜੇ, ਠੀਕ ਹੈ, ਟਾਇਰ ਆ ਗਏ, ਠੀਕ ਹੈ ਠੀਕ ਹੈ।
ਬਹੁਤ ਕੁਝ ਪੈ ਜਾਣੀ ਇਹਨਾਂ ਕੋਲ।
ਬਹੁਤ ਜ਼ਿਆਦਾ ਕੁਆਲਿਟੀ। ਅੱਜ ਅਸੀਂ ਦੇਖਣ ਸਿਰਫ ਮਤਲਬ ਸੈਂਡੀ ਇੱਕ ਵਾਰ ਤਾਂ ਉਲਝ ਗਏ ਤੇ ਆਪਾਂ ਆ ਕੇ ਵੀ ਹਨਾ ਟਾਇਰ ਚੱਕ।
ਹਾਂ, ਕਨਫਿਊਜ਼ ਹੋ ਗਏ ਸੀਗੇ।
ਇਲੈਕਟ੍ਰੀਕਲ ਇਲੈਕਟ੍ਰੀਕਲ ਗੱਡੀਆਂ ਦੇ ਜੀ।
ਅੱਛਾ, ਇਲੈਕਟ੍ਰੀਕਲ ਗੱਡੀਆਂ ਦੇ ਟਾਇਰ ਆ, ਠੀਕ ਹੈ। ਇਹ ਤੁਹਾਡੀ ਆਪਣੀ ਸਟੈਂਪਿੰਗ ਸਪੀਡ ਬੇਸ ਦੀ।
ਹਾਂਜੀ,
ਇਹ ਤੁਹਾਡਾ ਲੋਗੋ ਕੀ ਹੈ ਤੁਹਾਡਾ?
Speed ways, speed ways S W
ਐਸ ਨਹੀਂ, ਉਹ ਦੂਜਾ S S W
S W T.
T.
S W T ਆ ਗਿਆ ਹਨਾ।
ਦੋ ਤਰ੍ਹਾਂ ਦੀ ਸਟੈਂਪ ਹੈ ਨਾ ਦੀ, ਸਪੀਡ ਬੇਸ, S W T
tube ਵੀ ਤੁਹਾਡੀ ਤੁਸੀਂ ਇੱਥੇ ਮੈਨੂਫੈਕਚਰ ਕਰਦੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਪਿੱਛੇ ਤੁਹਾਨੂੰ ਆਪਾਂ ਪਰਾਲੀ ਵਾਲਾ ਵੀ ਦਿਖਾ ਕੇ ਆਏ ਜੀ ਸਾਰਾ। ਉਹ ਆ ਜਿਵੇਂ ਟਾਇਰ ਜਿਵੇਂ ਬਣਦੇ ਨੇ ਤਾਂ ਇਹਨਾਂ ਦੀ ਵਰਤੋਂ ਦੇ ਵਿੱਚ ਹੀ ਲੈਂਦੇ ਨੇ। ਜਿਵੇਂ ਆ ਨੌ ਪੰਜ ਚੌਵੀ ਆ ਟਰੈਕਟਰ ਦੇ ਆਪਣੇ ਫਰੰਟ ਆ ਗਏ ਹਨਾ ਜੀ ਟਾਇਰ, ਤੇ ਇਹ ਵੀ ਸਾਰੇ ਇੱਥੇ ਹੀ ਮੈਨੂੰ ਮਤਲਬ ਮੈਨੂਫੈਕਚਰ ਕਰਦੇ ਆ। ਅੱਗੇ ਤੁਹਾਨੂੰ ਦਿਖਾ ਵੀ ਦਿੰਦੇ ਆ ਜਿਹੜੇ ਟਰੈਕਟਰ ਦੀ ਮੋਡੀਫਿਕੇਸ਼ਨ ਦਾ ਕਈ ਕੰਮ ਕਰਦੇ ਆ, ਬਹੁਤ ਵੱਡੇ ਵੱਡੇ ਟਾਇਰ। ਉਹ ਬੜੇ ਵੱਡੇ ਟਾਇਰ ਉਧਰ ਪਏ ਨੇ ਜੀ, ਉਹ ਆਜੋ ਮਰਜੀ ਉਧਰ ਦਿਖਾਈਏ ਉਹ ਵਾਲੇ।
ਵੀ ਦਿਖਾਈ ਜਿਹੜੇ।
ਅੱਜ ਸਾਨੂੰ ਇੱਕ ਦੋ ਤਾਂ ਸਾਨੂੰ ਵੈਸੇ ਨਾਰਮਲ ਤੁਹਾਡੇ ਤੋਂ ਜਾਣਕਾਰੀ ਵੀ ਲੈਣੀ ਹੈ। ਇੱਕ ਤਾਂ ਜਿਹੜੇ ਟਾਇਰਾਂ ਦੇ ਉੱਤੇ ਰੇਡੀਅਲ ਤੇ ਦੂਏ ਟਾਇਰ ਦੀ ਪਛਾਣ ਕਿਵੇਂ ਹੁੰਦੀ ਹੈ, ਸਾਨੂੰ ਇੱਕ ਤਾਂ ਉਹ ਦੱਸੋ।
ਸਰ ਜੀ, ਰੇਡੀਅਲ ਸਾਈਜ਼ ਚੇਂਜ ਆ ਜਾਣਾ ਜੀ ਵੀਹ ਅੱਠ ਔਰ ਜਿਹਦਾ ਅਠੱਤੀ ਹੈਗਾ ਜੀ, ਰੇਡੀਅਲ ਚ ਆ ਜਾਣਾ ਜੀ।
ਹਾਂਜੀ ਜੀ, ਇਹਦੀ ਪਛਾਣ ਕਿਵੇਂ ਹੋਊਗੀ?
ਸਿੰਪਲ ਟਾਇਰ ਸੋਲਾਂ ਨੌ ਤੀਹ, ਠੀਕ ਨੇ, ਇੱਕ ਤਾਂ ਸਾਈਜ਼ ਲਿਖਿਆ ਹੁੰਦਾ
ਹਾਂਜੀ, ਵੀ ਮਤਲਬ ਜੀ ਜਿਨ੍ਹਾਂ ਦੇ ਉੱਪਰ ਆਰ ਲਿਖਿਆ ਵਾ ਆ ਗਿਆ ਉਹ ਰੇਡੀਅਲ ਹੋਊਗਾ, ਜਿਹਦੇ ਪਰ ਆਰ ਨਹੀਂ ਹੈਗਾ, ਜਿਵੇਂ ਆ ਸੋਲਾਂ ਨੂੰ ਤੀਹ ਗੁੱਡੀ 'ਚ ਦੇਖੋ ਫਰਕ ਨਹੀਂ ਆਪਾਂ ਕਹਿ ਸਕਦੇ, ਗੁੱਡੀ ਉਵੇਂ ਹੀ ਸੇਮ ਹੈ ਨਾ।
ਰੇਡੀਅਲ, ਰੇਡੀਅਲ ਨਾਈਲ ਨਾਈਲੋਨ, ਹਾਂਜੀ, ਨਾਈਲੋਨ, ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਨਾਇਲੋਨ ਦੂਜਾ ਆ ਗਿਆ ਆਪਣਾ, ਠੀਕ ਹੈ। ਤੇ ਮਤਲਬ ਟਾਇਰ ਨੂੰ ਹੁਣ ਅਸੀਂ ਐਂ ਕਹਿ ਦਿੰਦੇ ਆ ਵੀ ਇੱਕ ਜਿਵੇਂ ਹੁਣ ਆ ਤੁਸੀਂ ਕਹਿ ਦਿੰਦੇ ਆ ਵੀ ਬੀ ਆਰ ਅਠੱਤੀ ਆ ਗਿਆ, ਅਠੱਤੀ ਦਾ ਕੀ ਮਤਲਬ ਹੋਇਆ?
ਹਾਂਜੀ ਹਾਂਜੀ ਰਿਮ ਸਾਈਜ਼ ਹੈ ਜੀ, ਅਠੱਤੀ ਇੰਚ ਰਿਮ ਤੇ ਫਿੱਟ ਹੋਣਾ ਹੈ।
ਅਠੱਤੀ ਇੰਚ ਰਿਮ ਦੀ ਚੜਾਈ ਹੋਵੇ,
ਉਹ ਹਾਈ ਚੌੜਾਈ, ਹਾਈਟ।
ਹਾਈਟ ਉਹਦੀ।
ਹਾਂਜੀ,
ਤੇ ਆ ਵੀਹ ਸਾਢੇ ਵੀਹ ਪੁਆਇੰਟ ਅੱਠ
ਇਹ ਸਰ ਜਦੋਂ ਹਵਾ ਭਰ ਕੇ ਪੂਰਾ ਇਹਨੂੰ ਫਿੱਟ ਕਰਕੇ ਸਾਈਜ਼ ਲੈਂਦੇ ਆਪਾਂ।
ਸਾਈਜ਼ ਲੈਂਦੇ ਆ।
ਹਾਂਜੀ
ਜਿਵੇਂ ਸੋਲਾਂ, ਹੁਣ ਸੋਲਾਂ ਨੂੰ ਅਠਾਈ ਹੋ ਜਾਂਦਾ ਆਪਣਾ, ਜਿਵੇਂ ਸੋਲਾਂ ਫਿਰ ਉਹਦੀ ਆਹ ਚੀਜ਼ ਤੋਂ ਆਹ ਚੀਜ਼ ਹੁੰਦੀ ਹੈ, ਸੋਲਾਂ ਹੋਵੇ
ਹਾਂਜੀ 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 ਸੋਲਾਂ, ਹਾਂਜੀ, ਤੇ ਰਿਮ ਸਾਈਜ਼ ਜਿਹੜਾ ਉਹਦਾ ਅਠਾਈ ਇੰਚ ਹੋ ਜਾਣਾ ਜੀ।
ਅਠਾਈ ਇੰਚ ਹੋ ਜਾਂਦਾ।
ਹਾਂਜੀ,
ਵੀ ਜਿਵੇਂ ਸੋਲਾਂ ਨੂੰ ਅਠਾਈ ਤੇ ਸੋਲਾਂ ਨੂੰ ਤੀਹ ਇੱਕੋ ਰਿਮ ਚ ਪੈ ਸਕਦੇ ਆ ਟਾਇਰ, ਉਹ
ਅ ਸੋਲਾਂ ਨੂੰ ਅਠਾਈ ਨਹੀਂ, ਦੋ ਇੰਚ ਦਾ ਫਰਕ ਆ ਗਿਆ, ਅਠਾਈ ਤੇ ਤੀਹ ਚ ਫਰਕ ਆ ਗਿਆ ਜੀ।
ਦੋ ਇੰਚ ਦਾ ਫਰਕ ਆ ਗਿਆ, ਅਠਾਈ ਤੇ ਤੀਹ ਚ ਫਰਕ ਆ ਗਿਆ। ਦੇਖੋ ਇੱਧਰ ਟਾਇਰ ਬਹੁਤ ਬੜੇ ਬੜੇ ਪਏ ਨੇ, ਮਤਲਬ ਹਾਈਟ ਤੋਂ ਵੀ ਛੇ ਛੇ ਫੁੱਟ ਤੋਂ ਉੱਚੇ ਟਾਇਰ ਪਏ ਆ। ਤੇ ਅੱਗੇ ਤੁਹਾਨੂੰ ਹੋਰ ਦਿਖਾਉਣਾ ਸੋਲਾਂ ਨੂੰ ਤੀਹ, ਸੋਲਾਂ ਨੂੰ ਅਠਾਈ। ਤੇ ਆਹ ਟਰੈਕਟਰਾਂ 'ਚ ਬੜਾ ਟਾਇਰ ਪੈਣ ਲੱਗ ਗਏ ਜੀ ਹੁਣ ਇਦਾਂ ਦੇ। ਇਹ ਹਾਈਟ 'ਚ ਬਹੁਤ ਛੋਟੇ ਆ ਜੀ, ਹਾਈਟ ਦੇ ਵਿੱਚ ਐਡੇ ਐਡੇ ਟਾਇਰ ਵੀ ਆ ਜਿਹੜੇ ਉਹ ਮਤਲਬ ਦੂਜੇ ਉਧਰਲੀ ਸਾਈਡ ਪਏ ਨੇ, ਉਹ ਤੁਹਾਨੂੰ ਸਾਹਮਣੇ ਦਿਖ ਰਹੇ ਆ ਟਾਇਰ। ਤੇ ਉਧਰ ਵੀ ਆਪਾਂ ਦਿੰਦੇ ਤੁਹਾਨੂੰ ਵਾਕ ਰਾਊਂਡ। ਇਹ ਇਹ ਟਾਇਰ ਸਾਰੇ ਇਹ ਸਾਰੇ ਆਪਣੇ ਉਰੇ ਵਰਤ ਹੁੰਦੇ ਨੇ ਜੀ ਟਾਇਰ ਇਹ, ਠੀਕ ਹੈ।
ਹਾਂਜੀ ਹਾਂਜੀ ਵੱਡੀ ਵੱਡੀ ਹੈਵੀ ਵੱਡੀ ਵੱਡੀ ਕੰਪਨੀਆਂ, ਜਿਹੜੇ ਵੱਡੇ ਵੱਡੇ ਰੋਡਰ ਹੈਗੇ ਨੇ, ਪੋਕਲੈਨਾਂ ਹੋ ਗਈਆਂ।
ਹਾਂਜੀ, ਹੁਣ ਜਿਵੇਂ ਅੱਜ ਅਸੀਂ ਹੁਣ ਆਪਣਾ ਟਾਇਰ ਦਾ ਪ੍ਰੋਪਰ ਤੁਹਾਨੂੰ ਸਾਈਜ਼ ਦੇ ਕੇ ਚੱਲੇ ਆ ਨਾ ਵੀ ਸਾਨੂੰ ਹਨਾ ਕੋਈ ਵੀ ਫਰਮ ਹੈ ਅੱਗੇ ਜਿਵੇਂ ਹੁਣ ਵੀਡੀਓ ਦੇਖ ਕੇ ਆਉਂਦੀ ਹੈ,
ਹਾਂਜੀ ਹਾਂਜੀ ਕੋਈ ਵੀ, ਹਾਂਜੀ, ਐਗਰੀਕਲਚਰ ਦੀ ਕੋਈ ਵੀ ਨਵੀਂ ਨਵੀਂ ਮੈਨੂਫੈਕਚਰਿੰਗ ਕਰਦੇ ਪਏ ਆ, ਉਹ ਸਾਨੂੰ ਦੱਸਣ ਕਿਹੜਾ ਸਾਈਜ਼ ਚਾਹੀਦਾ ਜੀ।
ਹਾਂਜੀ, ਤਾਂ ਤੁਸੀਂ ਬਣਾ ਕੇ ਦੇ ਸਕਦੇ ਹੋ ਉਹਨੂੰ।
ਹਾਂਜੀ ਹਾਂਜੀ
ਇਹ ਜ਼ਰੂਰੀ ਤਾਂ ਨਹੀਂ ਵੀ ਮਤਲਬ ਵੀ ਆਪਾਂ ਨੂੰ ਘੱਟ ਪੀਸ ਵੀ ਤੁਸੀਂ ਦੇ ਦਿੰਦੇ ਹੋ, ਜਿਵੇਂ ਸੌ ਪੰਜਾਹ ਪੀਸ ਵੀ ਕਿਸੇ ਨੇ ਤਿਆਰ ਕਰਾਉਣਾ ਉਹਨੇ ਕੁ ਵੀ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ। ਸੈਂਡੀ ਖੜੀਆਂ ਟਾਇਰ ਕੋਲ ਨੂੰ ਮਰ ਜਾ।
ਬਾਹਰ ਕੱਢ ਦੋ।
ਨਹੀਂ, ਭਾਰੀ ਬਹੁਤ ਹੈ। ਹੁਣ ਦੇਖ ਲਓ ਵੀ ਤੁਸੀਂ ਪੰਜ ਤੇ ਤਾਂ ਉੱਪਰ ਜਾਊਗੀ, ਮੇਰੀ ਛੇ ਹੈ ਸੈਂਟੀ, ਮੈਨੂੰ ਦਿਖਦਾ ਨਹੀਂ ਉਹ ਗੁੱਡੀ ਤੋਂ ਪਾਰ।
ਇਹਦੀ ਹਾਈਟ ਪੰਜ ਪੰਜ ਫੁੱਟ ਹਾਈਟ ਹੈਗੀ ਹੈ ਜੀ, ਪੰਜ ਤੋਂ ਸਾਢੇ ਪੰਜ ਫੁੱਟ ਹਾਈਟ। ਅੱਛਾ,
ਹਾਂ, ਤਾਂ ਦੇਖ ਲੈ ਵੀ ਛੇ ਫੁੱਟ ਦੇ ਉਧਰਲੀ ਜਿਹੜਾ ਦੂਜਾ ਆਪਣਾ ਉਧਰ ਇਹ ਤੋਂ ਵੀ ਵੱਡੇ ਟਾਇਰ ਪਏ ਆ ਹਨਾ।
ਆਹ ਲਾ ਲਓ ਵੀ ਛੇ ਫਿੱਟ ਹੋ ਕੇ ਛੇ ਹੋ ਗਏ।
ਹਾਂਜੀ ਹਾਂਜੀ
ਮੈਂ ਹੈਰਾਨ ਆ ਸੈਂਟੀ, ਟਾਇਰਾਂ ਟਰੈਕਟਰਾਂ 'ਚ ਪਾਉਣ ਲੱਗ ਗਿਆ ਟਾਇਰ। ਦੇਖ ਹੈ ਤਾਂ ਤੋੜ ਤੜਈਆ ਕੰਮ ਹੈ, ਜਿਹੜੀ ਜਿਹੜੀ ਚੀਜ਼ ਜਿਹੜੀ ਚੀਜ਼ ਵਾਸਤੇ ਬਣੀ ਹੈ ਤਾਂ ਉਹ ਉੱਥੇ ਹੀ ਹਨਾ ਆਵੇ, ਬੈਨੀਫਿਟ ਉਹਦਾ ਤਾਂ ਹੀ ਹੈ।
ਆਹ ਦੇਖੋ ਉੱਪਰ ਆਹ ਮਸਲ ਰੌਕ ਗੁੱਡੀ ਹੈ ਜਿਹੜੀ ਆਹ ਵਾਲੀ ਹੈ, ਜਿਹੜੀ ਇਹ ਗੁੱਡੀ ਆਹ ਦੇਖੋ ਜਿਵੇਂ ਆਹ ਸਾਰਾ ਆ ਗਿਆ, ਇਹ ਮਸਲ ਰੌਕ ਗੁੱਡੀ ਹੈ ਸਾਰੀ।
ਹੂੰ ਆਓ ਉਧਰ ਆਪਾਂ TRALI ਦੇ ਦਿਖਾਏ ਆ ਜਿਹੜੇ ਸੇਮ ਆ ਗਏ। ਹਾਂ, ਤੁਸੀਂ ਮਤਲਬ ਛੋਟ ਪਤਲੇ ਤੋਂ ਪਤਲਾ ਟਾਇਰ ਵੀ ਤੁਸੀਂ ਬਣਾ ਕੇ ਦਿੰਦੇ ਹੋ, ਜਿਵੇਂ ਉਹ ਪਿਆ ਹਨਾ।
ਹਾਂਜੀ, ਉਸ ਵੀ ਉਸ ਦਿਖਾਵਾਂਗੇ ਤੁਹਾਨੂੰ ਚਾਰ ਸੌ ਛੱਤੀ ਜਿਹੜਾ ਸਾਈਜ਼ ਹੈ।
ਅੱਛਾ ਠੀਕ ਹੈ, ਆ ਜਾਓ ਉਧਰ।
ਹਾਂਜੀ, ਨੌ ਪੰਜ ਬੱਤੀ।
ਨੌ ਪੰਜ ਬੱਤੀ ਜੀ, ਠੀਕ ਹੈ। ਗਰੰਟੀ ਵਾਰੰਟੀ ਤੁਸੀਂ ਆਪਣੀ ਉਹ ਡੀਲਰ ਦੇ ਥਰੂ ਹੀ ਮਿਲਦੀ ਆਪਾਂ ਨੂੰ ਜਾਂ ਸਿੱਧਾ ਕੰਪਨੀ 'ਚ ਵੀ ਆ ਕੇ?
ਪੂਰੀ ਫੁੱਲ ਜੀ। ਕੰਪਨੀ ਦਿੰਦੀ ਹੈ ਗਰੰਟੀ, ਕੰਪਨੀ ਕਾ ਡੀਲਰ ਨੂੰ ਦਿੰਦੀ ਹੈ। ਜੇ ਅਸੀਂ ਗਰੰਟੀ ਦਵਾਂਗੇ ਤੇ ਡੀਲਰ ਕਾ ਅੱਗੇ ਦਊਗਾ ਜੀ।
ਡੀਲਰ ਅੱਗੇ ਦਊਗਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਜਾਣੀ ਕਸਟਮਰ ਕੋਈ ਵੀ ਜੇ ਗਰੰਟੀ ਲੈਣੀ ਤਾਂ ਉਹ ਡੀਲਰ ਕੋਲੇ ਜਾਊਗਾ, ਡੀਲਰ ਤੁਹਾਡੇ ਤੱਕ ਅਪਰੋਚ ਕਰੂਗਾ ਫਿਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਟਾਇਰ
ਇਹਨੂੰ ਬੰਦੇ ਨੂੰ ਲਵੇ ਖੜਾ ਦਾਂਗੇ।
ਇਹ ਆਪਣੇ ਕੋਲੇ ਸਭ ਤੋਂ ਵੱਡਾ ਟਾਇਰ ਹੈ ਜੀ ਕਿ ਇਹ ਤੋਂ ਵੀ
ਹਾਂਜੀ। ਇਹ ਤੋਂ ਇਹ ਤੋਂ ਹੋਰ ਵੀ ਹਾਈਟ 'ਚ ਵੀ ਹੈਗੇ ਨੇ।
ਹਾਈਟ 'ਚ ਹੈਗੇ ਨੇ? ਤੇ
ਹਾਂਜੀ, ਵਜਨ 'ਚ, ਹੈਵੀ ਕੰਮ 'ਚ, ਹੈਵੀ ਡਿਊਟੀ 'ਚ।
ਅਪਰੋਕਸ ਤੁਹਾਡੇ ਹਿਸਾਬ ਨਾਲ ਇਕੱਲੇ ਟਾਇਰ ਦਾ ਵਜਨ ਕਿੰਨਾ ਹੋਊਗਾ?
ਇਹ ਤਿੰਨ ਕੁਇੰਟਲ ਹੈ ਜੀ।
ਤਿੰਨ ਕੁਆਂਟਲ।
ਹਾਂਜੀ, ਟਿਊਬਲੈਸ।
ਟਿਊਬਲੈਸ ਹੈ ਜਾਂ ਟਿਊਬ ਵਾਲਾ? ਟਿਊਬਲੈਸ ਟਾਇਰ। ਇਹ ਆਪਣੇ ਇੰਡੀਆ 'ਚ ਜਾਂ ਐਕਸਪੋਰਟ?
ਇੰਡੀਆ 'ਚ ਵੀ ਚੱਲਦਾ, ਬਾਹਰ ਐਕਸਪੋਰਟ ਵੀ ਹੁੰਦਾ ਜੀ।
ਕਿੰਨੇ ਇੰਚੀ ਹੈ ਚੌੜਾ ਇਹ?
ਬੱਤੀ ਬੱਤੀ ਇੰਚ ਚੌੜਾ ਜੀ।
ਬੱਤੀ ਇੰਚੀ। ਸੋ ਆਹ ਦੇਖੋ ਭਾਈ ਮਿੱਤਰੋ, ਹੱਥ ਹੈ ਇੱਕ ਲਾਈ ਬਾਂਹ ਕਰੀ ਇੱਧਰ ਨੂੰ ਪੂਰੀ ਆਪਣੀ ਇਹਦੇ ਨਾਲ ਟਾਇਰ। ਤਾਂ ਤੁਸੀਂ ਦੇਖੋ ਵੀ ਆਹ ਵੀਰ ਦੀ ਬਾਂਹ ਨਾਲੋਂ ਵੀ ਟਾਇਰ ਦੀ ਡਬਲ, ਬਹੁਤ ਬੱਲਾ ਬੱਲਾ। ਤੇ ਹੁਣ ਜਿਹੜੇ ਹੁਣ ਨਵੇਂ ਟਰੈਕਟਰਾਂ ਦੇ ਵਿੱਚ ਵੀ ਇੱਕ ਪਾਉਣ ਲੱਗ ਗਏ, ਉਹ ਟਾਇਰ ਤੁਹਾਡੇ ਕੋਲੋਂ ਵੀ ਮਿਲ ਜਾਂਦੇ ਨੇ? ਉਹ
ਸਰ, ਸਾਈਜ਼ ਦਾ ਪਤਾ ਲੱਗੇ, ਟਾਇਰ ਤੇ ਬਹੁਤ ਹੈ ਜੀ।
ਟਾਇਰ ਦੀ ਬਹੁਤ ਜ਼ਿਆਦਾ ਕਲੈਕਸ਼ਨ ਆ ਜਾਂਦੀ ਹੈ ਨਾ ਆਪਣੇ ਕੋਲੇ।
ਉਹ ਜਿਹੜਾ ਗੁੱਡੀ ਦੀ ਡੂੰਘਾਈ ਹੈ।
ਸੋ ਮਿੱਤਰੋ ਉਹ ਦੇਖੋ ਪਰੇ ਤੱਕ, ਪਰੇ ਤੱਕ ਛੱਡੋ, ਤੁਸੀਂ ਉੱਪਰ ਤੱਕ ਵੀ ਚੈੱਕ ਕਰ ਲਓ ਵੀ ਸਾਰੇ ਪਾਸੇ ਪੂਰਾ ਭਰਿਆ ਪਿਆ ਜੀ। ਟਾਇਰਾਂ ਦੀ ਇੰਨੀ ਕੁ ਜ਼ਿਆਦਾ ਕਲੈਕਸ਼ਨ ਆ। ਦੇਖੋ ਵੀ ਟਾਇਰ ਇੱਥੋਂ ਨਿਕਲ ਕੇ ਆਇਆ, ਉੱਥੋਂ ਵੀ ਉਹਨੇ ਕਿੰਨੀ ਜ਼ਿਆਦਾ ਹਨਾ ਜਗ੍ਹਾ ਦੇ ਵਿੱਚ ਹੈ। ਤਾਂ ਟਾਇਰ ਦੀ ਤੁਸੀਂ ਚੜਾਈ ਦੇਖੋ ਹੈ ਸਰ। ਹੂੰ
ਉਹ ਜਿਹੜਾ ਦੂਜੀ ਮੋਟੀ
ਕਿਸੇ ਵੀ ਤਰ੍ਹਾਂ ਦੀ ਕਿਸੇ ਸੱਜਣ ਵੀਰ ਨੇ ਕੋਈ ਵੀ ਟਾਇਰ ਲੈਣਾ, ਮਾਰਕੀਟ ਨਾਲੋਂ ਰੇਟ 'ਚ ਵੀ ਫਰਕ ਹੋਊਗਾ। ਰੇਟ ਦਾ ਵੀਰ ਜੀ ਫਰਕ ਹੈ ਜਿਵੇਂ ਮਤਲਬ ਹਨਾ ਮਾਰਕੀਟ 'ਚ ਹੋਰ ਅਦਰ ਕੰਪਨੀਆਂ ਨੇ ਉਹਨਾਂ ਨਾਲੋਂ ਰੇਟ ਦੇ ਵਿੱਚ?
ਹਾਂਜੀ ਹਾਂਜੀ, ਬਹੁਤ ਫਰਕ ਹੈ ਜੀ।
ਠੀਕ ਹੈ। ਗਾਰੰਟੀ ਵਾਰੰਟੀ ਸੇਮ ਜੀ ਰਹਿੰਦੀ ਆਪਣਾ, ਠੀਕ ਹੈ।
ਪੂਰੀ ਫੁੱਲ ਹੈ ਜੀ। ਆ
ਤੇ ਆਹ ਸੈਂਡੀ ਆਪਾਂ ਗੱਲ ਕਰਦੇ ਤੇ ਆਹ ਗੁੱਡੀ ਦੀ ਹਨਾ, ਤੇ ਇਹ ਗੁੱਡੀ ਮਤਲਬ ਜ਼ਿਆਦਾਤਰ ਐਕਸਪੋਰਟ ਦੇਖੀ ਆਪਾਂ ਨੇ ਹੁੰਦੀ।
ਹਾਂਜੀ ਹਾਂਜੀ ਹਾਂ ਜੀ,
ਇਹ ਇਹ ਟਾਇਰ ਦੀ ਕੀਮਤ ਦੂਜੇ ਟਾਇਰ ਨਾਲੋਂ ਜ਼ਿਆਦਾ ਹੁੰਦੀ ਹੈ ਥੋੜੀ ਜੀ?
ਹਾਂਜੀ, ਥੋੜਾ ਫਰਕ ਹੈ ਜੀ। ਬਾਕੀ ਹਾਂਜੀ, ਉੱਧਰੋਂ ਸਾਡੇ ਡੀਲਰਾਂ ਕੋਲ ਪਤਾ ਲੱਗ ਜਾਏਗਾ।
ਥੋੜਾ ਫਰਕ ਹੈ ਇਹਦਾ। ਇਹ ਰੇਡੀਅਲ ਕਹਿ ਦਿੰਦੇ ਆਪਾਂ, ਕਿਹੜਾ ਕਹਿ ਦਿੰਦੇ ਇਹਨੂੰ?
ਨਹੀਂ, ਰੇਡੀਅਲ ਨਹੀਂ ਹੈ ਜੀ ਇਹ।
ਅੱਛਾ, ਹੈਗਾ ਦੂਜਾ ਹੀ ਹੈ, ਪਰ ਇਹ ਸੈਂਡੀ ਖਚਾਈ ਬਹੁਤ ਤਕੜੀ ਕਰੂਗਾ ਨਾ ਟਾਇਰ ਇਹ,
ਹਾਂਜੀ, ਇਹ ਟੀ ਆਰ ਪੈਟਰਨ ਆ ਜਾਂਦਾ ਜੀ, ਟੀ ਆਰ ਟੀ ਆਰ to.
ਹਾਂਜੀ ਹਾਂ,
ਪਰਫਾਰਮੈਂਸ ਇਹਦੀ। ਗੁੱਡੀ ਦੀ ਵੀ ਤੁਸੀਂ ਕਿੰਨੇ ਇੰਚੀ ਗੁੱਡੀ ਚਲੇ ਜਾਂਦੀ ਹੈ ਸਮਝ ਲਓ ਇਹਦੀ?
ਉਹ ਸਾਡਾ ਟੀ ਆਰ ਟੂ ਆ ਜੀ ਇਹ ਸਾਈਜ਼, ਤਿੰਨ ਇੰਚ ਜੀ।
ਤਿੰਨ ਟੀ ਆਰ ਟੂ ਹੈ, ਦੋ ਢਾਈ ਚਲੇ ਗਈ ਜਾਂ ਤਿੰਨ? ਤਿੰਨ ਇੰਚੀ ਗੁੱਡੀ ਚਲੇ ਗਈ ਇਹਦੀ। ਤਾਂ ਟਾਇਰ ਦੀ ਗੁੱਡੀ ਉਹ ਦੱਸਦੀ ਹੈ। ਹਰ ਤਰ੍ਹਾਂ ਦੀ ਕੁਆਲਿਟੀ, ਰੇਡੀਅਲ ਦੇਖੋ, ਰੇਡੀਅਲ ਬਹੁਤ ਤਰ੍ਹਾਂ ਦੇ ਟਾਇਰ ਹੈ, ਛੋਟੇ ਵੱਡੇ TRALI ਦੇ ਰੇਡੀਅਲ ਲੈਣੇ ਆ ਹਨਾ। ਤਾਂ ਦੇਖੋ ਉੱਪਰ ਤੱਕ ਭਰਿਆ ਪਿਆ ਸਿਸਟਮ ਸਾਰਾ।
ਜਿੱਥੇ ਬਣਦੇ ਨੇ ਉਹ ਆਪਾਂ ਬਣਦਾ ਦਿਖਾ ਨਹੀਂ ਸਕਦੇ। ਅੱਛਾ, ਇਹਦਾ ਬਣਨ ਦਾ ਪ੍ਰੋਸੈਸ ਕਿਵੇਂ ਕਿਵੇਂ ਹੈ ਜੀ? ਮਤਲਬ ਜਿਵੇਂ ਪਲਾਈ ਦੇ ਵਿੱਚ ਪਲਾਈ ਆਪਾਂ ਪਲਾਈ ਤੇ ਆਪਾਂ ਇੱਕ ਪਲਾਈ ਦੇ ਹੀ ਆਪਾਂ ਦੂਰ ਕਰ ਦਈਏ, ਸੋਲਾਂ ਪਲਾਈ ਤੇ ਅਠਾਰਾਂ ਪਲਾਈ 'ਚ ਕੀ ਫਰਕ ਕੀ ਹੈ?
ਪ੍ਰੋਸੈਸਰ ਆਪਾਂ ਪਹਿਲਾਂ ਸਰ ਜਿੱਦਾਂ ਜਿੱਦਾਂ ਹਾਂਜੀ, ਧਾਗੇ ਦਾ, ਪਲਾਈ ਦਾ, ਰਬੜ ਦਾ, ਜਿੱਦਾਂ ਜਿੱਦਾਂ ਕਸਟਮਰ ਦੀ ਰਿਕੁਆਇਰਮੈਂਟ ਹੈ ਮਾਰਕੀਟ ਦੇ ਵਿੱਚ, ਉਸ ਹਿਸਾਬ ਨਾਲ, ਜਿਹੜੇ ਜਿਹੜੇ ਹਿਸਾਬ ਨਾਲ ਯੂਜ਼ ਹੋਣਾ, ਉਹਦੇ ਹਿਸਾਬ ਨਾਲ ਆਪਾਂ ਪਲਾਈ ਹੈ, ਕੰਮ ਦੇ ਹਿਸਾਬ ਨਾਲ ਜੀ।
ਧਾਗੇ ਤੁੱਗਿਆਂ ਦਾ ਫਰਕ ਹੁੰਦਾ ਜਾਂ ਮਾਰਕੀਟ ਦੇ ਵਿੱਚ ਉਹਦੇ ਹਿਸਾਬ ਨਾਲ ਹੈ, ਕੰਮ ਦੇ ਹਿਸਾਬ ਨਾਲ। ਤਾਂ ਇਹਦੀ ਟਾਇਰ ਦੀ ਤੁਸੀਂ ਚੱਲਣ ਦੀ ਲਾਈਫ ਮਤਲਬ ਕਿੰਨੇ ਟਾਈਮ ਦੀ ਦੇ ਦਿੰਦੇ ਹੋ? ਵੀ ਟਾਇਰ ਜਿਹੜਾ ਆਪਾਂ ਇੱਕ ਕਹਿ ਦਿੰਦੇ ਵੀ ਖੁਸ਼ਕ ਹੋ ਗਿਆ ਟਾਇਰ ਜਾਂ ਕੁਝ ਹੋ ਗਿਆ, ਇਹਦੀ ਚੱਲਣ ਦੀ ਕਿੰਨੀ ਕੁ ਤੁਹਾਡੇ ਅਕੋਰਡਿੰਗਲੀ ਵੀ ਤੁਸੀਂ ਕਿੰਨਾ ਕਹਿੰਦੇ ਵੀ ਦਸ ਸਾਲ ਜਾਂ ਪੰਦਰਾਂ ਸਾਲ ਜਾਂ ਪੰਜ ਸਾਲ, ਕਿੰਨੀ?
ਪੰਜ ਸਾਲ ਤੋਂ ਤੇ ਪਲੱਸ ਆ ਜੀ ਇਹ।
ਪੰਜ ਸਾਲ ਤੋਂ ਪਲੱਸ ਗਰੰਟੀ ਤੁਸੀਂ ਦੇ, ਠੀਕ ਹੈ, ਵੀ ਜਣੀ ਖੁਸ਼ਕ ਇਹ ਛੇਤੀ ਛੇਤੀ ਹੁੰਦਾ ਨਹੀਂ ਇਹ।
ਪੰਜ ਸਾਲ ਦੀ ਤਾਂ ਆਲਰੇਡੀ ਗਾਰੰਟੀ ਦੇ ਰਹੇ ਨੇ, ਪੰਜ ਸਾਲ ਤੋਂ ਪਲੱਸ ਆ ਇਹ। ਹਾਂਜੀ, ਖੁਸ਼ਕ ਨੂੰ ਤੇ ਬਹੁਤ ਟਾਈਮ ਲੱਗ ਜਾਣਾ ਜੀ।
ਅੱਛਾ, ਠੀਕ ਹੈ,
ਹਾਂਜੀ, ਐਡੀ ਜਲਦੀ ਟਾਇਰ ਇਹ ਖੁਸ਼ਕ ਨਹੀਂ ਹੁੰਦਾ ਜੀ।
ਖੁਸ਼ਕ ਨਹੀਂ ਹੁੰਦਾ, ਠੀਕ ਹੈ। ਤੇ ਜਣੀ ਅੱਜ ਸੈਂਡੀ ਆਪਾਂ ਇੰਨਾ ਕੁ ਜਣੀ ਵਰਕਸ਼ਾਪ ਦਾ ਅੱਜ ਗੇੜਾ ਕੱਢ ਲਿਆ ਵੀ ਆਪਾਂ ਘੁੰਮਦੇ ਘੁੰਮਦੇ ਥੱਕ ਗਏ, ਹਲੇ ਫੈਕਟਰੀ ਮਤਲਬ ਪੂਰੀ ਆਪਾਂ ਘੁੰਮ ਨਹੀਂ ਸਕੇ ਹਨਾ।
ਜੀ।
ਸੋ ਟਾਇਰਾਂ ਦੇ ਹੈ
ਹਾਲੇ ਤਾਂ ਮੈਨੂੰ ਲੱਗਦਾ ਵੀ ਦਸ ਕੁ ਕਿੱਲੇ ਹੋਰ ਆ ਜਿਹੜੇ ਰਹਿੰਦੇ ਆ ਘੁੰਮਣ ਤੋਂ, ਪਰ ਹੁਣ ਜਾ ਨਹੀਂ ਸਕਦੇ, ਬਸ ਹੋ ਗਈ।
ਹਲੇ ਘੁੰਮਣ ਤੋਂ ਰਹਿੰਦੇ ਆ। ਤੇ ਸਾਰੀ ਦੇ ਵਿੱਚ ਟਾਇਰ ਦਾ ਜਿਹੜਾ ਸਟਾਕ ਹੈ ਪੂਰਾ ਹਨਾ, ਮਤਲਬ ਪਿਆ ਸਾਰਾ ਨਵੇਂ ਮਾਰਕਿਆਂ 'ਚ ਪਿਆ ਜੀ ਟਾਇਰ।
ਇੱਧਰ ਵੀ ਦਿਖਾ।
ਤੇ ਹਾਂ, ਪਿੱਛੇ ਟਾਇਰਾਂ ਦੀ ਕਲੈਕਸ਼ਨ ਬਹੁਤ ਆ ਗਈ, ਛੋਟੇ ਛੋਟੇ ਟਾਇਰ ਚੌੜੇ ਅੱਜ ਪਹਿਲੀ ਵਾਰ ਦੇਖਿਆ ਹਨਾ। ਜਿਵੇਂ ਆਹ ਟਾਇਰ ਹੈ ਹੁਣ ਮੰਨ ਲਾ ਆਹੀ ਆਹੀ ਸਮਝ ਲੈਂਦੇ ਆਪਾਂ
ਕਿਤਾਬ ਹੈ।
ਹਾਂ
ਟਰੈਕਟਰ ਦਾ, ਕਿਸੇ ਨੂੰ ਹੁਣ ਵੀਰ ਨੇ ਕੋਈ ਟਰੈਕਟਰ ਦੇ ਫੋਰ ਵੀਲ ਦੇ, ਜਿਵੇਂ ਮੈਂ ਨੋਵੋ ਦੇ ਚੇਂਜ ਕਰੇ ਤੇ ਤਾਂ ਉਹਦੇ ਵਿੱਚ ਕੀ ਹੈ ਵੀ ਫਰੰਟ ਟਾਇਰ ਦੀ ਕਲੈਕਸ਼ਨ ਉਹ ਕਰਨੀ ਆਪਾਂ ਨੂੰ ਬੜੀ ਔਖੀ ਰਹਿੰਦੀ ਹੈ ਹਨਾ, ਵੀ ਮੈਂ ਨੌ ਪੰਜ ਤੋਂ ਸਿੱਧਾ ਮੈਂ ਗਿਆਰਾਂ ਤੇ ਜਾਵਾਂ, ਉਹਦੇ ਵਿੱਚ ਆਪਾਂ ਨੂੰ ਦਸ ਦੀ ਵੀ ਚੁਆਇਸ ਇੱਥੇ ਜਿਹੜੀ ਮਿਲ ਜਾਂਦੀ ਹੈ, ਆਪਾਂ ਉਹ ਵਾਲਾ ਟਾਇਰ ਵੀ ਮਤਲਬ ਡੀਲਰ ਦੇ ਥਰੂ ਆਪਾਂ ਲੈ ਸਕਦੇ ਹਾਂ। ਠੀਕ ਹੈ ਜੀ। ਫਰੰਟ ਗੁੱਡੀ 'ਚ ਬਹੁਤ ਤਰ੍ਹਾਂ ਦੀ ਗੁੱਡੀ ਮਿਲ ਜਾਂਦੀ ਹੈ, ਸਿੱਧੀ ਗੁੱਡੀ, ਸੰਘਣੀ ਗੁੱਡੀ, ਨੇੜੇ ਵਾਲੀ, ਦੂਰ ਵਾਲੀ ਹਨਾ, ਸਭ ਤਰ੍ਹਾਂ ਦੀ ਜਿਹੜੀ ਗੁੱਡੀ ਸਪੀਡ ਵੇਜ਼ ਹੈ ਜਿਹੜੀ ਉਹ ਤਿਆਰ ਕਰਦੀ ਹੈ। ਚੌਦਾਂ ਨੌ ਚੌਵੀ ਦੇਖੋ ਜੀ, ਚੌਦਾਂ ਨੌ ਚੌਵੀ ਦਾ ਟਾਇਰ ਆ ਗਿਆ। ਚੌਦਾਂ ਨੌ ਅਠਾਈ ਦਾ ਤਾਂ ਆਪਾਂ ਦੇਖਦੇ ਹਾਂ, ਚੌਦਾਂ ਨੌ ਚੌਵੀ ਵੀ ਆ ਗਿਆ। ਸੋਲਾਂ ਨੌ ਤੀਹ ਦੇ ਆ ਜੇਸੀਬੀ ਦੇ ਆ ਗਏ ਜੀ ਹਨਾ। ਬਹੁਤ ਤਰ੍ਹਾਂ ਦੀ ਕਲੈਕਸ਼ਨ ਹੈ, ਤੁਸੀਂ ਕੋਈ ਵੀ ਮਤਲਬ ਆਪਣਾ ਜਿਹੜਾ ਡੀਲਰ ਦੇ ਥਰੂ ਆਪਾਂ ਇਹਨੂੰ ਖਰੀਦ ਸਕਦੇ ਹਾਂ।
ਹਾਂਜੀ
ਆਪਣੀ TRALI ਦਾ ਤਕਰੀਬਨ ਤਕਰੀਬਨ ਟਾਇਰ ਦੇਖੀ ਅੱਜ ਆਪਾਂ ਨੇ ਹਨਾ, ਤਾਂ ਉਹਦੇ ਵਿੱਚ ਆਪਣਾ ਕੁਛ ਕੁ ਲੱਗਿਆ ਨੇੜੇ ਕੰਮ ਵੀ ਆਪਾਂ ਕਿਸ ਤਰ੍ਹਾਂ ਦੇ ਫਾਈਨਲ ਕਰੇ ਆ, ਲੱਗੇ ਕੁਛ?
ਹਾਂਜੀ ਹਾਂਜੀ। ਅੱਜ ਆਪਣੇ ਟਾਇਰ ਫਾਈਨਲ ਹੋ ਗਏ।
ਠੀਕ ਹੈ, ਆਪਾਂ ਉਹ ਇੱਕ ਐਜ਼ ਅ ਡੈਮੋ ਆਪਾਂ ਪਾ ਕੇ ਦੇਖਣੇ TRALI 'ਚ ਵੀ ਕੀ ਲੁੱਕ ਨਿਕਲ ਕੇ ਆਉਂਦੀ ਹੈ ਹਨਾ ਉਹਦੀ।
ਤੇ ਜੀ ਜੀ ਆਪਣੇ ਕੋਲ ਉਰੇ ਆਪਸ਼ਨ ਬਹੁਤ ਆ ਟਾਇਰਾਂ ਦੀ, ਬਟ ਆਪਾਂ ਜਿਹੜੇ ਫਾਈਨਲ ਕਰੇ ਨੇ, ਇੱਕ ਵਾਰ ਉਹਨੂੰ ਆਪਾਂ ਪਾ ਕੇ ਚਲਾ ਕੇ ਦੇਖ ਲਈਏ।
ਠੀਕ ਹੈ, ਪਾ ਕੇ ਚੈੱਕ ਕਰਨੇ ਆ, ਹਾਂ ਠੀਕ ਹੈ। ਤੇ ਉਸ ਤੋਂ ਬਾਅਦ ਜੋ ਉਹਦੀ ਲੁੱਕ ਨਿਕਲ ਕੇ ਆਈ ਅੱਗੇ ਵਾਸਤੇ ਆਪਾਂ ਸ਼ਾਇਦ ਹੋ ਸਕਦਾ ਵੀ ਅਪਡੇਟ ਹੋਣ ਜੇ ਮਤਲਬ ਵੀ ਕਸਟਮਰ ਦੀ ਡਿਮਾਂਡ ਤੇ ਸਹੀ ਚੱਲਿਆ।
ਹਾਂਜੀ, ਮੰਨ ਲਓ ਉਸੇ ਸਾਈਜ਼ 'ਚ ਬਹੁਤ ਆਪਸ਼ਨਾਂ ਨੇ, ਹੈਵੀ 'ਚ ਵੀ ਆ, ਲਾਈਟ 'ਚ ਵੀ ਆ, ਬਹੁਤ ਕੁਝ ਆ ਉਹਦੇ 'ਚ।
ਬਹੁਤ ਆਪਸ਼ਨ ਹੈ। ਆਪਾਂ ਜਾਣੀ ਇੱਕ ਇਕੱਲਾ ਡਿਜ਼ਾਈਨ ਨਹੀਂ ਦੇਖ ਕੇ ਚੱਲੇ, ਹਰੇਕ ਡਿਜ਼ਾਈਨ ਦਾ ਆਪਣਾ ਓਵਰਵੇਟ ਦਾ ਹਨਾ, ਉਹਦਾ ਉਹ ਵੀ
ਆਪਾਂ ਸਾਈਜ਼, ਉਹਦੀ ਚੌੜਾਈ, ਉਹਦਾ ਲੋਡ, ਮੇਨ ਗੱਲ ਆ ਲੋਡ ਦੀ।
ਚੜਾਈ, ਉਹਦਾ ਲੋਡ ਵੀ ਉਹ ਕਿੰਨਾ ਕੁ ਵਜਨ ਚੱਕ ਸਕਦਾ ਹਨਾ, ਉਹ ਵੀ ਦੇਖਣਾ ਆਪਾਂ ਨੇ ਵੀ ਘੱਟੋ ਘੱਟ ਆਪਣੀ ਮੰਨ ਲਓ ਡੇਢ ਸੌ ਕੁਆਂਟਲ ਤਾਂ ਕਣਕ ਪੈਣੀ ਹੈ ਤੇ ਤੀਹ ਚਾਲੀ ਕੁਆਂਟਲ TRALI ਦਾ ਵੀ weight ਹੋਊਗਾ, ਉਸ ਹਿਸਾਬ ਨਾਲ ਸਾਰੀ ਜਿਹੜੀ ਉਹ ਡਿਸਾਈਡ ਕਰਿਆ।
ਹਾਂਜੀ ਹਾਂ, ਜੀ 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 ਜੀ।
ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਠੀਕ ਹੈ, ਠੀਕ ਹੈ ਜੀ।